ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਕਾਸੋ ਆਪਰੇਸ਼ਨ ਕੀਤਾ ਗਿਆ ਏਸੀਪੀ ਨਾਰਥ ਵਰਿੰਦਰ ਸਿੰਘ ਖੋਸਾ ਵੱਲੋਂ ਅੱਜ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਪਹੁੰਚਿਆ ਜਾਂਦਾ ਹੈ ਤੇ ਉੱਥੇ ਜਾ ਕੇ ਚੈਕਿੰਗ ਵੀ ਕੀਤੀ ਜਾ ਰਹੀ ਹੈ ਲੋਕ ਸਭਾ ਦੇ ਇਲੈਕਸ਼ਨਾਂ ਨੂੰ ਧਿਆਨ ਚ ਰੱਖਦੇ ਅੱਜ ਅੰਮ੍ਰਿਤਸਰ ਦੇ ਪੁਲਿਸ ਅਧਿਕਾਰੀਆਂ ਵੱਲੋਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਪਹੁੰਚਿਆ ਜਾਂਦਾ ਹੈ ਤੇ ਉੱਥੇ ਜਾ ਕੇ ਚੈਕਿੰਗ ਵੀ ਕੀਤੀ ਜਾ ਰਹੀ ਹੈ ਅੱਜ ਦਿਨ ਮੰਗਲਵਾਰ 2 ਤਰੀਕ ਸਮਾਂ तकरीबन 12:30 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ ਤੇ ਆਓ ਸੁਣੌਣੇ ਅੱਜ ਜੋ ACP ਨਾਰਥ ਨੇ ਵਿਰਿੰਦਰ ਸਿੰਘ ਖੋਸਾ ਉਹਨਾਂ ਦਾ ਕੀ ਕਹਿਣਾ ਹੈ ਅੱਜ ਕੀ ਹੈ ਅੱਜ ਜੀ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇੱਕ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਵਾ ਜਿਸ ਆਪਰੇਸ਼ਨ ਦੇ ਵਿੱਚ ਵਕਫ ਵਕਫ ਟੀਮਾਂ ਭاگ ਲੈ ਰਹੀਆਂ ਨੇ ਜਿਵੇਂ ਕਿ ਸਾਡੇ ਨਾਲ ਜੋ ਸਾਡੀ ਅੰਮ੍ਰਿਤਸਰ ਦੀ ਡਾਕ ਸਕੂਅਰ ਟੀਮ ਹੈ ਇਸ ਤੋਂ ਇਲਾਵਾ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਮੁਲਾਜ਼ਮ ਨੇ ਨਾਲ ਸਾਡੇ ARP ਦੀ ਟੀਮ ਹੈ ਤੇ ਨਾਲ ਸਾਡੇ ਹਾਫ ਸੈਕਸ਼ਨ ਪੈਰਾਮਿਲਟਰੀ ਫੋਰਸਸ ਦਾ ਸੋ ਸਾਰੀਆਂ ਅਲੱਗ-ਅਲੱਗ ਫੋਰਸਸ ਵੱਲੋਂ ਅੱਜ ਇਕੱਠਾ ਹੋ ਕੇ ਅੱਜ ਇੱਥੇ ਫਲੈਗ ਮਾਰਚ ਕੀਤਾ ਜਾ ਰਿਹਾ ਵਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨਸ ਜਨਰਲ ਇਲੈਕਸ਼ਨ 2024 ਬਿਲਕੁਲ ਸਿਰ ਤੇ ਹਨ ਸੋਸ ਦੇ ਮੱਦੇ ਨਜ਼ਰ ਅੱਜ ਰੇਲਵੇ ਸਟੇਸ਼ਨ ਕਿਉਂਕਿ ਇੱਥੇ ਬਹੁਤ ਜ਼ਿਆਦਾ ਯਾਤਰੀਆਂ ਦੀ ਆਉਣ ਜਾਣ ਲੱਗਿਆ ਰਹਿੰਦਾ ਵਾ ਸੋ ਬੜਾ ਇਹ ਸੈਂਸਿਟਿਵ ਪੁਆਇੰਟ ਹੈ ਇਸ ਕਰਕੇ ਅੱਜ ਇੱਥੇ ਅਸੀਂ ਕਾਰਡਨੈਂਟ ਸਰਚ ਆਪਰੇਸ਼ਨ ਕਰ ਰਹੇ ਹਾਂ ਜਿਸ ਆਪਰੇਸ਼ਨ ਦੇ ਤਹਿਤ ਫਿਜ਼ਿਕਲੀ ਲਵਾਰਸ ਕੋਈ ਬੈਗ ਜਾਂ ਲਵਾਰਸ ਵਸਤੂ ਕੋਈ ਜਾਂ ਜਿੰਨੇ ਵੀ ਸ਼ੱਕੀ ਪੁਰਸੇ ਸਾਨੂੰ ਮਿਲਣਗੇ ਸਾਰਿਆਂ ਨੂੰ ਸਰਚ ਦੀ ਪੁਸ਼ਟੀ ਕੀਤੀ ਜਾਊਗੀ ਤਾਂ ਕਿ ਕੋਈ ਵੀ ਸਸਪੀਸ਼ੀਅਸ ਆਬਜੈਕਟ ਜਾਂ ਵਸਤੂ ਜਿਸ ਵਿੱਚ ਕੋਈ ਕੋਈ ਐਕਸਪਲੋਸਿਵ ਜਾਂ ਫਿਰ ਕੋਈ ਹੋਰ ਹਾਨੀਕਾਰਕ ਚੀਜ਼ ਹੋ ਸਕਦੀ ਹੈ ਉਹਨਾਂ ਨੂੰ ਖਾਸ ਤੌਰ ਤੇ ਧਿਆਨ ਵਿੱਚ ਰੱਖਦੇ ਹੋਏ ਇੱਥੇ ਸਰਚ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਵੇਂ ਕਿ ਰੇਲਵੇ ਸਟੇਸ਼ਨ ਤੇ ਵਕ ਵਕ ਹਰ ਐਂਟਰੀ ਪੁਆਇੰਟਸ ਤੇ ਡੀ ਐਫ ਐਮ ਡੀ ਗੇਟਸ ਵੀ ਲੱਗੇ ਹੋਏ ਨੇ ਨਾਲ ਦੀ ਨਾਲ ਸੀਸੀਟੀਵੀ ਕੈਮਰਾਸ ਵੀ ਲੱਗੇ ਹੋਏ ਨੇ ਤੇ ਸਾਡੇ ਕੋਲ ਵੀ ਸਰਚ ਕਰਨ ਲਈ ਹੈਂਡਹੈਲਡ ਮੈਟਲ ਡੈਟెక్టర్ਸ ਨੇ ਸੋ ਸਾਰੀਆਂ ਅਲੱਗ-ਅਲੱਗ ਨਾਲ ਸਾਡੇ ਕੋਲ ਸਨੀਫਰ ਡੌਗਸ ਨੇ ਸੋ ਸਾਰੀਆਂ ਚੀਜ਼ਾਂ ਨੂੰ ਅਸੀਂ ਲਿਆ ਕੇ ਇੱਕ ਤਰੀਕੇ ਨਾਲ ਜੋ ਕ੍ਰਿਮੀਨਲ ਐਲੀਮੈਂਟਸ ਨੇ ਜੋ ਕਿ ਕਿਸੇ ਤਰੀਕੇ ਨਾਲ ਕੋਈ ਸਬੋਟੇਜ ਕਰ ਸਕਦੇ ਨੇ ਉਹਨਾਂ ਦੇ ਮਨ 'ਚ ਡਰ ਪੈਦਾ ਕਰਨ ਲਈ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਵਾ ਤੇ ਜਿੰਨੇ ਵੀ ਯਾਤਰੀ ਨੇ ਚੰਗੇ ਸਿਟੀਜ਼ਨ ਨੇ ਚੰਗੇ ਲੋਕ ਨੇ ਜੋ ਇੱਥੇ ਟਰੈਵਲ ਕਰਨ ਲਈ ਆਉਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਕੰਫੀਡੈਂਸ ਬਣੇ ਕਿ ਪੁਲਿਸ ਬਿਲਕੁਲ ਤਨਾਤ ਹੈ ਤੇ ਇੱਕ ਪੀਸਫੁੱਲ ਇਲੈਕਸ਼ਨਸ ਕਰਾਉਣ ਲਈ ਬਿਲਕੁਲ ਪੱਭਾਂ ਭਾਰਾ ਜਿਸ ਵਿੱਚ ਸਾਰੀਆਂ ਅਲੱਗ-ਅਲੱਗ ਗੁਰਦਿਆਂ ਲੱਗੀਆਂ ਹੋਈਆਂ ਨੇ ਸਰ ਜੀ ਵੀ ਸ਼ੁਕਰੀ ਸਭ ਤੋਂ ਪਹਿਲਾਂ ਤੁਹਾਡਾ ਨਾਮ ਲੈਂਦੀ ਹੈ ਕਿ ਮੌਕੇ 'ਤੇ ਕਾਰਵਾਈ ਕੀਤੀ ਜਾਂਦੀ ਹੈ ਜਾਂ ਬਾਕੀ ਲੋਕਾਂ ਨੂੰ ਇਸ ਕਿਸਮ ਦੀ ਕੀ ਬਿਲਕੁਲ ਜੀ ਅਗਰ ਕੋਈ ਵੀ ਸ਼ੱਕੀ ਚੀਜ਼ ਮਿਲਦੀ ਹੈ ਜੋ ਕਿ ਆ ਜਾਂ ਤਾਂ ਇਲੀਗਲ ਹੈ ਕ੍ਰਿਮੀਨਲ ਇਲੀਗਲ ਹੈ ਜਾਂ ਮਾਡਲ ਕੋਡ ਆਫ ਕੰਡਕਟ ਦੇ ਖਿਲਾਫ ਹੈ ਤਾਂ ਉਸ ਵਿੱਚ ਬੰਦੀ ਕਾਰਵਾਈ ਤੁਰੰਤ ਕੀਤੀ ਜਾਊਗੀ ਤੇ ਅਗਰ ਕੋਈ ਸ਼ੱਕੀ ਪੁਰਸ਼ ਲੱਗ ਮਿਲਦਾ ਵਾ ਉਹਨੂੰ ਥਾਣੇ ਲਿਆ ਕੇ ਉਹਦੇ ਤੋਂ ਪੁਸ਼ਕਸ਼ ਕੀਤੀ ਜਾਊਗੀ ਤੇ ਅਗਰ ਪੁਸ਼ਕਸ਼ ਦੇ ਵਿੱਚ ਕੁਝ ਇਹੋ ਜਿਹਾ ਨਿਕਲਦਾ ਵਾ ਉਹਦੇ ਖਿਲਾਫ ਵੀ ਬੰਦੀ ਕਾਰਵਾਈ ਕੀਤੀ ਜਾਊਗੀ ਠੀਕ ਹੈ ਜੀ